ਅੰਮ੍ਰਿਤਸਰ 'ਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਆਪਣੇ ਨਵਜੰਮੇ ਬੱਚੇ ਨੂੰ ਬਾਹਰ ਇੱਕ ਖਾਲੀ ਪਲਾਟ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਬੱਚਾ ਸਾਰੀ ਰਾਤ ਤੜਫਦਾ ਰਿਹਾ, ਚੀਕਾਂ ਮਾਰਦਾ ਰਿਹਾ, ਪਰ ਉਸ ਪਰਿਵਾਰ ਨੂੰ ਬਿਲਕੁਲ ਵੀ ਤਰਸ ਨਹੀਂ ਆਇਆ ਤੇ ਉਹ ਆਪਣੇ ਬੱਚੇ ਨੂੰ ਇਦਾਂ ਹੀ ਬੇਸਹਾਰਾ ਛੱਡ ਕੇ ਉੱਥੋਂ ਚਲੇ ਗਏ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦੇ ਭਾਈ ਮਾਨ ਸਿੰਘ ਰੋਡ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਆਪਣੇ ਨਵਜੰਮੇ ਬੱਚੇ ਨੂੰ ਘਰ ਦੇ ਬਾਹਰ ਹੀ ਸੁੱਟ ਦਿੱਤਾ ਗਿਆ। ਬੱਚਾ ਤੜਫਦਾ ਰਿਹਾ ਤਾਂ ਆਉਣ ਜਾਣ ਵਾਲੇ ਲੋਕਾਂ ਨੇ ਜਦ ਬੱਚੇ ਦੀਆਂ ਚੀਕਾਂ ਸੁਣੀਆਂ ਤਾਂ ਉਹਨਾਂ ਦੇ ਵੱਲੋਂ ਜਦ ਜਾ ਕੇ ਝਾੜੀਆਂ ਦੇ ਵਿੱਚ ਵੇਖਿਆ ਗਿਆ ਤਾਂ ਇੱਕ ਨਵਜੰਮਿਆ ਬੱਚਾ ਝਾੜੀਆਂ ਦੇ ਵਿੱਚ ਰੋ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਉਸ ਬੱਚੇ ਨੂੰ ਉੱਥੋਂ ਚੁੱਕਿਆ ਗਿਆ ਔਰ ਉਸ ਨੂੰ ਲੈ ਕੇ ਹਸਪਤਾਲ ਪਹੁੰਚੇ, ਜਿੱਥੇ ਉਸ ਬੱਚੇ ਦਾ ਇਲਾਜ ਚੱਲ ਰਿਹਾ। ਤਾਂ ਵੇਖ ਸਕਦੇ ਹੋ ਉਸ ਪਰਿਵਾਰ ਦਾ ਕਿੰਨਾ ਕੁ ਪੱਥਰ ਦਿਲ ਹੋਏਗਾ, ਜਿਸ ਪਰਿਵਾਰ ਦੇ ਵੱਲੋਂ ਨਵਜੰਮੇ ਬੱਚੇ ਨੂੰ ਇਸ ਤਰੀਕੇ ਦੇ ਨਾਲ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਜਿਸ ਪਰਿਵਾਰ ਦੇ ਵੱਲੋਂ ਬੱਚੇ ਦੀ ਜਾਨ ਬਚਾਈ ਗਈ, ਉਸ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦ ਉੱਥੋਂ ਲੰਘ ਰਹੀ ਸੀ ਤਾਂ ਉਹਨਾਂ ਨੂੰ ਬੱਚੇ ਦੇ ਰੋਣ ਦੀ ਆਵਾਜ਼ ਆਈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੇਖਿਆ ਗਿਆ ਤਾਂ ਬੱਚਾ ਝਾੜੀਆਂ ਦੇ ਵਿੱਚ ਪਿਆ ਹੋਇਆ ਸੀ ਅਤੇ ਰੋ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹਿੰਮਤ ਕਰਕੇ ਉਸ ਬੱਚੇ ਨੂੰ ਉੱਥੋਂ ਚੁੱਕਿਆ ਗਿਆ ਔਰ ਉਸ ਨੂੰ ਲੈ ਕੇ ਤੁਰੰਤ ਉਹ ਹਸਪਤਾਲ ਦੇ ਲਈ ਭੱਜੇ, ਜਿੱਥੇ ਉਸ ਨੂੰ ਦਾਖਲ ਕਰਾਇਆ ਗਿਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਉਸ ਬੱਚੇ ਦਾ ਇਲਾਜ ਚੱਲ ਰਿਹਾ ਹੈ। ਡਾਕਟਰਾਂ ਦੇ ਵੱਲੋਂ ਉਸ ਬੱਚੇ ਦਾ ਇਲਾਜ ਕੀਤਾ ਜਾ ਰਿਹਾ। ਤਾਂ ਉੱਥੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਇਸ ਬੱਚੇ ਦਾ ਪਰਿਵਾਰ ਇਸ ਬੱਚੇ ਨੂੰ ਛੱਡ ਰਿਹਾ ਤਾਂ ਅਸੀਂ ਇਸ ਬੱਚੇ ਨੂੰ ਆਪ ਪਾਲ ਲਵਾਂਗੇ। ਤਾਂ ਵੇਖ ਸਕਦੇ ਹੋ ਇਹ ਪਰਿਵਾਰ ਕਿੰਨਾ ਕੁ ਬੇ*ਰਹਿ/ਮ ਹੋਏਗਾ, ਜਿਸ ਪਰਿਵਾਰ ਦੇ ਵੱਲੋਂ ਇੱਕ ਦਿਨ ਦੇ ਬੱਚੇ ਨੂੰ ਇਸ ਤਰ੍ਹਾਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਉਸ ਬੱਚੇ ਦੇ ਲਈ ਰੱਬ ਰੂਪੀ ਬਣ ਕੇ ਆਇਆ ਪਰਿਵਾਰ, ਜਿਸ ਪਰਿਵਾਰ ਦੇ ਵੱਲੋਂ ਉਸ ਬੱਚੇ ਨੂੰ ਉੱਥੋਂ ਚੁੱਕਿਆ ਗਿਆ ਔਰ ਚੁੱਕ ਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਬੱਚੇ ਦਾ ਇਲਾਜ ਕਰਵਾਇਆ ਜਾ ਰਿਹਾ। ਤਾਂ ਪਰਿਵਾਰ ਦੇ ਵੱਲੋਂ ਇਸ ਦੀ ਸ਼ਿਕਾਇਤ police ਨੂੰ ਵੀ ਦੇ ਦਿੱਤੀ ਗਈ ਹੈ। police ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਉਸ ਪਰਿਵਾਰ ਦਾ ਪਤਾ ਲਗਾਇਆ ਜਾ ਰਿਹਾ ਹੈ, ਜਿਸ ਪਰਿਵਾਰ ਦੇ ਵੱਲੋਂ ਇੱਕ ਦਿਨ ਦੇ ਨਵ ਜੰਮੇ ਬੱਚੇ ਨੂੰ ਬਾਹਰ ਸੁੱਟ ਦਿੱਤਾ ਗਿਆ। ਫਿਲਹਾਲ ਉਹ ਕੌਣ ਸ਼ਖਸ ਸੀ ਜਿਸ ਦੇ ਵੱਲੋਂ ਇਸ ਬੱਚੇ ਨੂੰ ਬਾਹਰ ਝਾੜੀਆਂ ਦੇ ਵਿੱਚ ਸੁੱਟਿਆ ਗਿਆ, ਇਹ ਤਾਂ police ਦੀ ਜਾਂਚ ਤੋਂ ਬਾਅਦ ਹੀ ਪਤਾ ਚੱਲ ਸਕੇਗਾ। ਫਿਲਹਾਲ police ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਔਰ ਜਾਂਚ ਦੇ ਦੌਰਾਨ ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਪਰਮਜੀਤ ਕੌਰ ਤੇ ਭਾਈ ਮਾਂਝੇ ਰੋਡ ਤੋਂ ਅਸੀਂ ਰਹਿਣ ਵਾਲੇ ਹਾਂ ਤੇ ਇਹ ਬੱਚਾ ਸਾਨੂੰ ਝਾੜੀਆਂ 'ਚੋਂ ਮਿਲਿਆ ਜੇ ਤੇ ਬਹੁਤ ਬੁਰੇ ਹਾਲਾਤ ਸੀ ਜਦੋਂ ਅਸੀਂ ਇਹਨੂੰ ਚੱਕਿਆ ਵਾ ਉੱਥੋਂ। ਤੇ ਪਹਿਲਾਂ ਤਾਂ ਅਸੀਂ ਆਖਿਆ ਕਿ ਚਲੋ ਰਹਿਣ ਹੀ ਦਿਓ, ਪਰ ਫਿਰ ਵੀ ਸਾਡਾ ਹੌਸਲਾ ਨਹੀਂ ਪਿਆ ਕਿ ਅਸੀਂ ਇਹਨੂੰ ਬੱਚੇ ਨੂੰ ਰਹਿਣ ਦੇਈਏ। ਅਸੀਂ ਚੱਕ ਲਿਆ ਵਾ। ਅਸੀਂ ਫਿਰ ਆਪਣਾ ਰਾਮਦਾਸ ਲਿਆਏ ਹਾਂ ਸ਼ਹੀਦਾਂ ਲਾਗੇ, ਉੱਥੋਂ ਅਸੀਂ ਮੁੜ ਕੇ ਫਿਰ ਆਪਣਾ ਬੀਬੀ ਨਾਨਕੀ ਲੈ ਕੇ ਆਏ ਹਾਂ। ਸਾਰੀ ਰਾਤ ਮੈਂ ਉੱਥੇ ਰਹੀ ਹਾਂ ਤੇ ਇਹਦੀ ਬਹੁਤ ਦੇਖਭਾਲ ਕੀਤੀ ਆ ਮੈਂ। ਤੇ ਹੁਣ ਸਾਨੂੰ ਇੱਧਰ ਸ਼ਿਫਟ ਕਰ ਦਿੱਤਾ ਵਾ ਏਸੀ ਰੂਮ 'ਚ ਤੇ ਬੱਚੇ ਦੀ ਹੁਣ ਦੇਖਭਾਲ ਇੱਧਰ ਹੋਣ ਡਈ ਆ। ਤੇ ਮੇਰੀ ਬੇਨਤੀ ਇਹ ਆ ਕਿ ਇਹ ਜਿਹੜੀ ਹੱਕ 'ਚ ਮੇਰੇ ਗੱਲ ਹੋਵੇ ਸਾਰੀ, ਮੈਂ ਬੱਚਾ ਰੱਖਣਾ ਚਾਹੁੰਦੀ ਹਾਂ।
ਕਿਹਦਾ ਬੱਚਾ ਸੀ, ਕੌਣ ਸੁੱਟ ਕੇ ਗਿਆ, ਕੁਝ ਪਤਾ ਲੱਗਾ?
ਬੱਚਾ ਲਾਗੇ ਸਾਡੇ ਗੁਆਂਢੀ ਆ, ਉਹਨਾਂ ਦੇ ਬੱਚਾ ਆ, ਪ੍ਰੂਫ ਹੋ ਗਿਆ ਸਾਨੂੰ। ਹਾਂਜੀ, ਉਹਨਾਂ ਦਾ ਹੁਣ ਪ੍ਰਾਈਵੇਟ ਇਲਾਜ ਚੱਲਦਾ ਪਿਆ ਆ। ਉਹਨਾਂ ਔਲ ਹੁਣ ਕਢਵਾਈ ਆ ਬੱਚੇ ਦੇ ਨਾਲ ਜਿਹੜੀ ਹੁੰਦੀ ਆ। ਹਾਂਜੀ, ਸਾਨੂੰ ਉੱਥੋਂ ਡਾਕਟਰ ਦਾ ਫੋਨ ਆਇਆ ਵਾ।
ਤੇ ਕੀ ਕਾਰਨ ਕੀ ਸੀ, ਬੱਚਾ ਕਿਉਂ ਸੁੱਟ?
ਕਾਰਨ ਦਾ ਤੇ ਵੇਖੋ ਜੀ ਮੈਨੂੰ ਪਤਾ ਨਹੀਂ ਆ ਸਰ ਕੀ ਕਾਰਨ ਸੀ। ਬਾਕੀ ਉਹ ਬਹੁਤ ਗਲਤ ਕੀਤਾ ਆ ਉਹਨੇ। ਬਹੁਤ ਹੀਰੇ ਵਰਗਾ ਪੁੱਤ ਆ ਕਿ ਜਿਹੜਾ ਉਹਨੇ ਇਸ ਤਰ੍ਹਾਂ ਨਾ ਬੇਰਹਿਮੀ ਨਾਲ ਸੁੱਟਿਆ ਵਾ। ਬਹੁਤ ਬੁਰੀ ਮਾਂ ਆ ਉਹ। ਤੇ ਉਹ ਮੈਂ ਹੁਣ ਉਹਦੇ ਬਾਰੇ ਕੀ ਕਹਿ ਸਕਦੀ ਹਾਂ, ਅਤੇ ਬਾਕੀ ਪਰਮਾਤਮਾ ਦੀ ਦੇਣ ਆ। ਮੈਂ ਇਹਦੀ ਦੇਖਭਾਲ ਬਹੁਤ ਅੱਛੇ ਤਰੀਕੇ ਨਾਲ ਕਰਾਂਗੀ।
ਮੁੰਡਾ ਜੇ ਜਾਂ ਕੁੜੀ ਜੇ?
ਮੁੰਡਾ ਵਾ, ਮੁੰਡਾ ਆ।
ਮੁੰਡਾ ਵਾ ਤੇ ਮੁੰਡੇ ਨੂੰ ਸੁੱਟਤਾ, ਪਰ ਇੱਕ ਮਾਂ ਜਿਹੜੀ ਹੁੰਦੀ ਹੈ, ਜਿਸ ਤਰ੍ਹਾਂ ਮਰਜ਼ੀ ਆਪਣੇ ਨਿਆਣੇ ਨੂੰ ਅੱਖ ਵੱਖਰਾ ਨਹੀਂ ਕਰ ਸਕਦੀ, ਪਰ ਇਹਦਾ ਜਿਗਰਾ ਇੰਨਾ ਕਿਵੇਂ ਪੈ ਗਿਆ?
ਹਾਂਜੀ, ਨਹੀਂ ਵੱਖਰਾ ਕਰ ਸਕਦੀ, ਪਰ ਪਤਾ ਵੇਖੋ ਇਹਦਾ ਜਿਗਰਾ ਪਤਾ ਨਹੀਂ ਕਿਸ ਤਰ੍ਹਾਂ ਦਾ ਵਾ। ਮਾਂ ਦਾ ਤੇ ਪੁੱਤ ਅਮਲੀ ਵੀ ਹੈ ਜਿਹੜਾ ਨਾ, ਉਹਨੂੰ ਉਹ ਵੀ ਬੜਾ ਚੰਗਾ ਲੱਗਦਾ ਵਾ, ਪਰ ਇਹ ਅਜੇ ਭੋਰਾ ਜਿੰਨਾ ਫੁੱਲ ਆ ਜਿਹੜਾ ਇਹਨੇ ਨਿਚੋੜ ਕੇ ਸੁੱਟ ਦਿੱਤਾ ਵਾ। ਬਹੁਤ ਗਲਤ ਕੀਤਾ ਵਾ। ਬਾਕੀ ਚਲੋ, ਇਹਦਾ ਜੇ ਪਾਲਣਹਾਰ ਮੈਂ ਹੋਣਾ ਚਾਹੁੰਦੀ ਹਾਂ ਤੇ ਮੈਂ ਹੋਵਾਂਗੀ।
ਇਸ ਬਾਬਤ ਨੂੰ ਲੈ ਕੇ ਤੁਸੀਂ police ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਜੀ। ਰਾਤੀ police ਸਾਡੇ ਨਾਲ ਹੀ ਆਈ ਸੀ।
ਠੀਕ ਹੈ। ਹੁਣ ਕੀ ਕਹਿਣਾ ਕੀ ਚਾਹੋਗੇ ਜਿਹੜੇ ਲੋਕ ਇਸ ਤਰ੍ਹਾਂ ਬੱਚਿਆਂ ਨੂੰ ਜੰਮ ਕੇ, ਜ਼ਿਆਦਾਤਰ ਤੇ ਕੁੜੀਆਂ ਨੂੰ ਸੁੱਟ ਦਿੱਤਾ ਜਾਂਦਾ, ਪਰ ਇੱਕ ਮੁੰਡੇ ਨੂੰ ਜਦੋਂ ਸੁੱਟ ਦਿੱਤਾ ਜਾਂਦਾ, ਕੀ ਲੱਗਦਾ ਕੀ ਹੋ ਸਕਦਾ ਸੀ ਉਸ ਮਾਂ ਦੇ ਮਨ ਦੇ ਵਿੱਚ ਕੀ ਚੱਲਦਾ ਹੋਏਗਾ?
ਹਾਂਜੀ। ਹਾਂਜੀ, ਉਸ ਮਾਂ ਦੇ ਵੇਖੋ ਜੀ ਮਨ 'ਚ ਪਤਾ ਨਹੀਂ ਕੀ ਚੱਲਦਾ ਸੀ। ਬਾਕੀ ਜੋ ਚੱਲਦਾ ਸੀ ਉਹ ਵੀ ਗਲਤ ਚੱਲਦਾ, ਠੀਕ ਹੈ ਨਾ। ਬਹੁਤ ਗੰਦੀ ਸੋਚ ਆ ਉਹਦੀ, ਉਹਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। ਜੇ ਆਪ ਨਹੀਂ ਸੀ ਰੱਖਣਾ ਤੇ ਕਿਸੇ ਦੀ ਝੋਲੀ ਪਾ ਦਿੰਦੀ, ਕਿਸੇ ਦੀ ਝੋਲੀ ਭਰ ਜਾਂਦੀ, ਠੀਕ ਹੈ।
ਹੁਣ ਤੁਸੀਂ ਤੁਸੀਂ ਆਪਣੀ ਮਰਜ਼ੀ ਲਈ ਤਿਆਰ ਹੈਗੇ ਜੇ ਵੀ ਕੱਲ੍ਹ ਨੂੰ ਜੇ ਬੱਚੇ ਨੂੰ ਕੋਈ ਨਾ ਹੋਇਆ ਤਾਂ ਤੁਸੀਂ ਉਹਨੂੰ ਪਾਲੋਗੇ?
ਹਾਂਜੀ ਹਾਂਜੀ, ਮੈਂ ਪਾਲਾਂਗੀ ਉਹਨੂੰ। ਮੈਂ ਇਹੋ ਹੀ ਆਨੀ ਹਾਂ ਕਿ ਇਹ ਬੱਚੇ ਦੀ ਮੈਨੂੰ ਇਨਕੁਆਰੀ ਦਿੱਤੀ ਜਾਵੇ, ਮੈਂ ਪਾਲਣਹਾਰ ਹੋਵਾਂਗੀ ਉਹਦੀ ਅਤੇ ਮੈਂ ਸਾਰੀ ਲਿਖਤ ਪੜਤ ਕਰਾਂਗੀ ਆਪ ਕਿ ਬੱਚੇ ਦੀ ਸਾਰੀ ਦੇਖ ਰੇਖ ਮੈਂ ਕਰਾਂਗੀ। ਮੇਰੀ ਇਹ ਬੇਨਤੀ ਹੈ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਤੇ ਭਾਈ ਜੀ, ਜਿਹੜਾ ਬੱਚਾ ਮਿਲਿਆ ਉਹ ਭਾਈ ਕਿਸ ਹਾਲਤ ਦੇ ਵਿੱਚ ਮਿਲਿਆ ਸੀ ਤੁਹਾਨੂੰ?
ਹਾਲਤ ਭਾਜੀ ਬਹੁਤ ਹੀ ਬੁਰੀ ਤਰੀਕੇ ਨਾਲ ਸੀ। ਉਹਨੂੰ ਝਾੜੀਆਂ ਦੇ ਵਿੱਚ, ਕੰਡਿਆਂ ਦੇ ਵਿੱਚ ਸੁੱਟਿਆ ਗਿਆ ਸੀ। ਜਦੋਂ ਅਸੀਂ ਉਹਨੂੰ ਚੁੱਕਿਆ ਵਾ ਤੇ ਉਹ ਕੰਡਿਆਂ ਦੇ ਵਿੱਚ ਲਮਕਿਆ ਪਿਆ ਸੀ ਅਤੇ ਅਸੀਂ ਤਾਂ ਭਾਜੀ ਨਰਵਸ ਹੋ ਗਏ ਸੀ ਜਦੋਂ ਉਹਨੂੰ ਚੁੱਕਦੇ ਪਏ ਸੀ, ਅਤੇ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਬਹੁਤ ਹੀ ਗਲਤ ਕੀਤਾ ਉਹ ਮਾਂ ਨੇ। ਅਤੇ ਬਾਕੀ ਆਹ ਵੀਰ ਮੇਰੇ ਨਾਲ ਹੀ, ਇਹਨਾਂ ਨੇ ਚੁੱਕਿਆ ਉਹਨਾਂ ਨੂੰ, ਮੈਂ ਵੀਡੀਓ ਬਣਾ ਰਿਹਾ ਸੀ ਨਾਲ ਇਹਨਾਂ ਦੇ। ਹਾਂਜੀ।
ਹਾਂਜੀ ਭਾਜੀ, ਕਿਹੜੇ ਹਾਲਾਤ ਹੈਗੇ ਸੀ ਬੱਚੇ ਦੇ ਜਿਸ ਟਾਈਮ ਤੁਸੀਂ ਉਹਨੂੰ ਹੱਥ ਪਾਇਆ ਹੋਏਗਾ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ?
ਭਾਈ ਬੱਚੇ ਬੱਚੇ ਦੀ ਕੰਡੀਸ਼ਨ ਤਾਂ ਬਹੁਤ ਬੁਰੀ ਸੀ, ਠੀਕ ਆ, ਲਹੂ ਲੁਹਾਨ ਹੋਇਆ ਸੀ, ਠੀਕ ਹੈ, ਜਿੱਥੇ ਜਿੱਥੇ ਕੰਡੇ ਵੱਜੇ ਸੀ, ਠੀਕ ਆ। ਚੁੱਕਣ ਲੱਗਿਆ ਮੈਂ ਖੁਦ ਹੈਰਾਨ ਹੋ ਗਿਆ ਸੀ ਵੀ ਕਿੱਦਾਂ ਇਹਨੂੰ ਚੁੱਕਾਂ, ਕਿਉਂਕਿ ਚੁੱਕਣ ਵਾਲੀ ਕੋਈ ਅੱਗੇ ਨਹੀਂ ਆਉਣ ਡਿਆ ਸੀ ਉਹਨਾਂ।
ਤਾਂ ਕੀ ਲੱਗਦਾ ਕਿ ਮਾਪਿਓ ਵੱਲੋਂ ਜਦੋਂ ਬੱਚੇ ਨੂੰ ਸੁੱਟ ਦਿੱਤਾ ਗਿਆ, ਉਹਦਾ ਕੀ ਕਸੂਰ ਹੈਗਾ? ਉਹਨੇ ਤਾਂ ਹਾਲੇ ਦੁਨੀਆ 'ਚ ਹਾਲੇ ਆਇਆ ਹੀ ਸੀ।
ਹਾਂ, ਉਹਨੇ ਤਾਂ ਹਾਲੇ ਇਹੀ ਤਾਂ ਗੱਲ ਆ, ਇਹ ਤਾਂ ਕਸੂਰ ਦਾ ਇੰਨਾ ਪਤਾ ਵੀ ਉਹਨਾਂ ਨੇ ਕਿਹੜੀ ਵਜ੍ਹਾ ਤੋਂ ਸੁੱਟਿਆ, ਕਾਹਤੋਂ ਸੁੱਟਿਆ, ਇਹੀ ਤਾਂ ਪਤਾ ਨਹੀਂ ਜੀ।
ਹੁਣ ਕੀ ਮੰਗ ਕੀ ਕਰਦੇ ਹੋ, ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਮਾਪਿਓ ਦੇ ਉੱਤੇ ਜਿਨ੍ਹਾਂ ਨੇ ਆਪਣਾ ਬੱਚਾ ਸੁੱਟਤਾ?
ਨਹੀਂ ਪਰ ਇਹੋ ਜਿਹੇ ਮਾਂ ਪਿਓ ਦੇ ਤਾਂ ਹੁਣ ਉਹੀ ਕਰ ਸਕਦੇ ਜਿੱਦਾਂ ਦੀ ਕਰਨਗੇ, ਕਿਉਂ ਵੀ ਅੱਗੇ ਤੋਂ ਇਹੋ ਜਿਹਾ ਕੰਮ ਹੋਵੇ ਨਾ, ਕਿਉਂਕਿ ਇੱਦਾਂ ਕੋਈ ਬੱਚਾ ਸੁੱਟੇ ਨਹੀਂ ਹੋ ਸਕਦਾ।